ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਭਰਾਵੋ। ਬਾਬਿਓ, ਤੁਹਾਨੂੰ ਪਤਾ ਹੀ ਹੈਗਾ ਹਨਾ, ਕੱਲ੍ਹ ਕੀ ਕੁਝ ਹੋ ਕੇ ਹਟਿਆ ਗਾ ਹਨਾ। ਇੱਕ ਚਿੱਟਾ ਪੀਣ ਵਾਲੇ ਬੰਦੇ ਨੇ, ਚੋਰ ਨੇ ਹਨਾ, ਤੇ ਜਿਹੜਾ ਉਹਦੇ ਨਾਲ ਬੰਦਾ ਮਤਲਬ ਉਹਦੀ ਸਹਾਇਤਾ ਕਰਦਾ ਮੇਰੇ, ਉਹਨੇ ਮਤਲਬ ਜੂੰਡੇ ਫੜੇ ਉਹਨਾਂ ਨੇ ਹਨਾ, ਉਹ ਵੀ ਬੰਦੇ ਚੋਰ ਨੇ, ਠੀਕ ਆ ਗੱਲ। ਤੇ ਰੱਬ ਦੇ ਘਰ ਕਹਿੰਦੇ ਹੁੰਦੇ ਨੇਗੇ ਵੀ ਹਨੇਰ ਨਹੀਂ ਹੈਗਾ, ਦੇਰ ਤਾਂ ਹੈਗੀ ਆ ਹਨਾ, ਪਰ ਇੱਥੇ ਪ੍ਰਤੱਖ ਰੱਬ ਨੇ ਦਿਖਾ ਤਾ ਵੀ ਮੈਂ ਅੰਗ ਸੰਗ ਹੈਗਾ। ਮੈਂ ਅਰਦਾਸ ਕਰੀ ਤੀ ਰੱਬ ਅੱਗੇ ਵੀ ਹੇ ਰੱਬਾ, ਜੇ ਤੂੰ ਮੇਰੇ ਅੰਗ ਸੰਗ ਰਹਿਣਾ ਤਾਂ ਵੀ ਇਹ ਗੱਲ ਦਾ ਮਤਲਬ ਮੈਨੂੰ ਉਹ ਮਿਲਣਾ ਚਾਹੀਦਾ ਵੀ ਹਾਂ, ਰੱਬ ਹੈਗਾ ਮੇਰੇ ਨਾਲ। ਬਾਬੇ, ਉਹ ਰੱਬ ਨੇ ਪ੍ਰਤੱਖ ਦਿਖਾ ਤਾ ਵੀ ਹਾਂ, ਮੈਂ ਤੇਰੇ ਨਾਲ ਆ, ਠੀਕ ਆ। ਮੇਰੇ ਜੂੰਡੇ ਪੱਟੇ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦਿਖਾਈ ਹੈ, ਠੀਕ ਆ ਗੱਲ। ਉਹ ਕਰਦਾ ਸੀ ਇੱਥੇ ਵੀ ਨਹਿਰ 'ਤੇ ਆ ਜਾ, ਕਿੱਥੇ ਮਰਜ਼ੀ ਆ ਜਾ, ਜਿੱਥੇ ਮਰਜ਼ੀ ਆ ਜਾ। ਮੈਂ ਹੁਣ ਪਿੰਡ 'ਚ ਹੀ ਫਿਰਦਾ। ਲੈ ਮੈਨੂੰ ਫੋਨ ਕਰਕੇ ਦੱਸ ਕੇ ਜੇ ਐਡਾ ਵੱਡਾ ਬਨਵਾਸ ਆ, ਤੂੰ ਪਿਓ ਦਾ ਜੰਮਿਆ ਹੋਇਆ ਹੈ ਨਹੀਂ ਕਬੀ ਕਿਸੇ ਦਾ, ਤਾਂ ਤੂੰ ਆ ਜਾ, ਠੀਕ ਆ ਗੱਲ, ਤਾਂ ਤੂੰ ਆ ਜਾ ਤੇ ਫੋਨ ਕਰ ਲਈਂ, ਨੰਬਰ ਜਾਣਦਾ ਪ੍ਰਾਹੁਣੇ ਦਾ ਤੂੰ, ਠੀਕ ਆ ਗੱਲ। ਜੇ ਤੇਰੇ 'ਚ ਐਡੀ ਹਿੰਮਤ ਆ, ਹੁਣ ਤੂੰ ਪਿੰਡ ਦੇ ਸਾਹਮਣੇ ਆ ਕੇ ਦਿਖਾ ਨਾ, ਠੀਕ ਆ। ਚੋਰਾ, ਤੂੰ ਸਾਬਤ ਹੋ ਗਿਆ ਨਾ ਚੋਰ, ਠੀਕ ਆ ਗੱਲ, ਐਂ ਹੁੰਦੀ ਹੈਗੀ, ਠੀਕ ਹੈ। ਅਸੀਂ ਰੱਬ ਦੇ ਅੰਗ ਸੰਗ ਖੜ੍ਹੇ ਹਾਂ, ਮੇਰਾ ਨਗਰ ਮੇਰੇ ਨਾਲ ਆ, ਠੀਕ ਹੈ ਗੱਲ, ਮੇਰੇ ਭੈਣ ਭਾਈ ਸਾਰੇ ਮੇਰੇ ਨਾਲ ਨੇ। ਤੂੰ ਦੱਸ ਕੇ ਆ ਜਾ, ਤੈਨੂੰ ਵੱਡੇ ਬਨਵਾਸ ਨੂੰ ਫੇਰ ਦੇਖਾਂਗੇ। ਤੁਸੀਂ ਪਿੱਠ 'ਚ ਛੁਰੇ ਮਾਰਨ ਵਾਲੇ ਆਓ, ਠੀਕ ਹੈ ਗੱਲ। ਤੁਸੀਂ ਇਹੋ ਜਿਹੇ ਥਾਵੇਂ ਦਾ ਬੰਦਾ ਯਾਰ ਊਂ ਹੀ ਨਹੀਂ ਲੜਦਾ, ਚਾਹੇ ਜਿੱਦ ਬਹਿਸ ਵੀ ਹੋਵੇ, ਠੀਕ ਹੈ ਗੱਲ। ਤੂੰ ਪੈਸੇ ਲੈਣੇ ਸੀ 1500 ਰੁਪਇਆ, ਮੈਨੂੰ ਊਂ ਹੀ ਦੱਸ ਦਿੰਦਾ। ਮੇਰੀ ਕੁੜੀ ਦਾ ਵਿਆਹ ਸੀ ਬਾਬਿਓ, ਮੇਰੇ ਕੋਲੇ 50,000 ਰੁਪਇਆ ਸੀਗਾ, ਠੀਕ ਹੈ ਗੱਲ। ਇਹ ਬੰਦੇ ਨੇ ਉਹ ਵੀ ਮੇਰਾ ਕੱਢ ਲਿਆ, ਠੀਕ ਹੈ ਗੱਲ। ਤੇ ਮੋਬਾਇਲ ਵੀ ਬੰਦਾ ਮਗਰੋਂ ਮੇਰਾ ਫੜਾ ਕੇ ਆਇਆ ਗਾ, ਠੀਕ ਹੈ ਗੱਲ। ਤੇ ਬਾਕੀ ਇਹ ਜਿਵੇਂ ਉਦੋਂ ਬੱਚਿਆਂ ਵੇਲੇ ਚੋਰ ਹੋ ਗਿਆ ਸੀ ਗੰਗੂ, ਇਹ ਉਹਨਾਂ ਚੋਂ ਨੇ ਇਹ ਬੰਦੇ, ਠੀਕ ਹੈ ਗੱਲ, ਉਹਨਾਂ ਚੋਂ ਨੇ। ਪਰ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਇਹਨਾਂ ਦਾ ਸਾਰਿਆਂ ਦਾ, ਨੰਗੇ ਚਿੱਟੇ ਹੋ ਗਏ। ਜੇ ਤੂੰ ਇੱਕ ਪਿਓ ਦਾ ਗਾ ਯਾਰ, ਤਾਂ ਤੈਨੂੰ ਦੱਸਤੀ ਗੱਲ ਵੀ ਤੂੰ ਆ ਜਾ, ਸ਼ੋਧੇ ਜਿਹੜਾ ਤੇਰੇ ਨਾਲ ਸਪੋਰਟ ਕਰਦਾ ਵਿੱਚ ਹੀ ਉਹਨੂੰ ਲਿਆ। ਹੁਣ ਵੀ ਮੈਂ ਪਿੰਡ 'ਚ ਫਿਰਦਾ, ਆ ਜਾ ਜਿੱਥੇ ਮਰਜ਼ੀ, ਪਰ ਆਈਂ ਦੱਸ ਕੇ 20 ਮਿੰਟ ਪਹਿਲਾਂ ਮੈਨੂੰ ਫੋਨ ਕਰ ਦੀਂ ਵੀ ਮੈਂ ਆ ਰਿਹਾ, ਠੀਕ ਹੈ ਗੱਲ। ਇਹ ਨਹੀਂ ਨਾ ਹੈਗਾ ਵੀ ਮੈਂ ਇਕੱਲਾ ਖੜ੍ਹਾ ਉਰੇ, ਤੁਸੀਂ ਇੱਥੇ ਮੌਕੇ 'ਤੇ ਊਈਂ ਆ ਜਾਓ ਮੇਰੇ ਕੋਲੇ। ਤੂੰ ਪਰ ਫੋਨ ਕਰ ਦੀਂ ਮੈਨੂੰ, ਦੱਸ ਕੇ ਆ ਜੀਂ, ਠੀਕ ਹੈ, ਓਕੇ, ਠੀਕ ਹੈ ਗੱਲ। ਚੋਰਾ, ਤੂੰ ਸਾਲਿਆ ਇੰਨਾ ਗਿਰ ਗਿਆ, ਤੂੰ ਮਹਾਰਾਜ ਨੂੰ ਵੀ ਨਹੀਂ ਛੱਡਿਆ, ਠੀਕ ਹੈ ਗੱਲ। ਤੁਸੀਂ ਮਹਾਰਾਜ ਨੂੰ ਵੀ ਨਹੀਂ ਛੱਡ, ਤੁਸੀਂ ਸਮਝਦੇ ਕੁਛ ਨਹੀਂ ਮਹਾਰਾਜ ਨੂੰ। ਮੈਂ ਆਪਦੇ ਅੱਖੀਂ ਸੁਣਿਆ ਹੋਇਆ ਗੱਲਾਂ, ਤੁਹਾਡੀਆਂ ਕੰਨੀਂ ਸੁਣੀਆਂ ਹੋਈਆਂ ਨੇ ਮੇਰੀਆਂ, ਦੇਖੀਆਂ ਹੋਈਆਂ ਨੇ ਅੱਖੀਂ। ਤੁਸੀਂ ਮਹਾਰਾਜ ਨੂੰ ਤਾਂ ਸਮਝਦੇ ਹੀ ਨਹੀਂ ਕੁਛ, ਠੀਕ ਹੈ ਗੱਲ। ਤੁਹਾਨੂੰ ਤਾਂ ਇੱਕ ਥਿਆ ਹੈਗਾ ਉਹ ਸਰਸੇ ਵਾਲਾ ਸਾਧ, ਠੀਕ ਹੈ ਗੱਲ। ਤੇ ਬਾਕੀ ਫਿਰ ਰੱਬ ਨੇ ਪ੍ਰਤੱਖ ਦਿਖਾਤਾ, ਹੁਣ ਤੁਹਾਡਾ ਉਹ ਲਾ ਲੇ ਨੇ, ਉਹ ਲਾ ਲੇ ਨਾਲੇ ਜ਼ੋਰ, ਜਿਹਨੇ ਜ਼ੋਰ ਲਾਉਣਾ ਲਾ ਲੇ, ਤੇਰੀ ਰੇਲ ਬਣਾਵਾਂਗੇ। ਠੀਕ ਹੈ ਗੱਲ। ਰੇਲ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਹੱਥ ਲਾਇਆ, ਉਹਨਾਂ ਦੀ ਬਣਾਵਾਂਗੇ ਰੇਲ। ਤਾਂ ਸੋਡੀ ਵੀ ਬਣੀ ਆ, ਚੱਪਲਾਂ ਤੁਹਾਡੇ ਮੂੰਹ ਤੇ, ਮੁੰਨੀ ਦਾੜ੍ਹੀਆਂ ਤੇ ਲਾਈਆਂ ਨੇ ਮੈਂ ਚੱਪਲਾਂ ਤੁਹਾਡੇ। ਠੀਕ ਹੈ ਗੱਲ। ਇੱਕ ਬਾਈ ਹੋਰ ਮੈਂ ਬੇਨਤੀ ਕਰਨਾ ਚਾਹੁੰਦਾ ਸਭ ਲੋਕਾਂ ਨੂੰ, ਹਰੇਕ ਕਹਿੰਦਾ ਉਹ ਕੁੱਟਿਆ, ਕੁੱਟਿਆ, ਕੁੱਟਿਆ। ਇਹ ਕੁੱਟਣ ਵਾਲੇ ਐਡੇ ਕਿੱਡੇ ਕੁ ਬਨਵਾਸ ਨੇ, ਚਿੱਟੇ ਦੇ ਤਾਂ ਇਹ ਖਤਮ ਕਰੇ ਹੋਏ ਨੇ ਅੰਦਰੋਂ। ਠੀਕ ਆ, ਤਾਂ ਗੱਲ ਕਰ, ਜਦੋਂ ਅੱਠ ਨੌ ਜਾਣੇ ਲੱਗ ਗਏ, ਫੇਰ ਇੱਕ ਇੱਕ ਬੰਦੇ ਦੇ ਕੀ ਕਰ ਸਕਦਾ? ਜਦੋਂ ਬੰਦੇ ਦੇ ਕੇਸ ਫੜ ਲੈ ਲਿਆ, ਮੈਨੂੰ ਇੱਕ ਹੱਥ ਨਾਲ ਕੇਸ ਫੜਾ ਦਿਓ ਬੰਦੇ ਦੇ, ਉਹ ਬੰਦਾ ਉੱਠ ਕੇ ਦਿਖਾ ਦੇ। ਮੈਂ ਫੇਰ ਵੀ ਇਹਨਾਂ ਦੇ ਮੁੱਕੀਆਂ ਲਾਈਆਂ ਨੇ, ਫੇਰ ਵੀ ਮੁੱਕੀਆਂ ਲਾਈਆਂ ਇਹਨਾਂ ਨੇ, ਫੇਰ ਵੀ ਇਹਨਾਂ ਤੋਂ ਘੱਟ ਨਹੀਂ ਰਿਹਾ ਮੈਂ। ਬਾਬਿਓ, ਤੁਸੀਂ ਇਹ ਗੱਲਾਂ ਨਾ ਕਹੋ ਵੀ ਮੈਂ ਕੁੱਟਿਆ, ਠੀਕ ਆ, ਆਪਾਂ ਕਿਹੜਾ ਲੁਕੇ ਛਿਪੇ ਆਂ। ਆ ਜਾਂਦਾ ਫਿਰ ਮਗਰ ਮੈਂ, ਹਾਂ, ਹੁਣ ਵੀ ਫਿਰਦਾ ਪਿੰਡ 'ਚ, ਆ ਜੇ ਮੈਨੂੰ, ਪਰ ਦੱਸ ਕੇ ਆਵੇ ਅੱਧਾ ਘੰਟਾ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।